ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਇਹ ਮੈਂ ਪਰਾਂਦੀ ਲੈ ਕੇ ਆਈ ਸੀਗੀ। ਇਹ ਪਰਾਂਦੀ ਤਾਂ ਲਿਆਂਦੀ ਆ, ਇਹਦੇ ਗੰਗਾ ਦੀਆਂ ਛੜਾਂ ਬੰਨਣੀਆਂ ਤੇ ਕਹਿੰਦੇ ਆ ਬੰਨ੍ਹ ਦੇਣੀਆਂ ਚਾਹੀਦੀਆਂ ਗਾਵਾਂ ਦੀਆਂ ਛੜਾਂ, ਫਿਰ ਜਦੋਂ ਇਹਨਾਂ ਨੂੰ ਪਹਿਲਣਾਂ ਜਿਹੜੀਆਂ ਹੁੰਦੀਆਂ ਗਾਂ ਚੋਣ ਚੂਣ ਵਿੱਚ ਤੰਗੀ ਨਹੀਂ ਹੁੰਦੀ, ਮਾਰਦੀਆਂ ਮੂਰਦੀਆਂ ਨੇ। ਆਹ ਮਨੀ ਬਰੁੰਬਲ ਜਿਹੜਾ ਇਹ ਨਹੀਂ ਉਹਨੂੰ ਕੀ ਕਹੀਦਾ ਲਾਉਣਾ, ਠੀਕ ਹੈ। ਜਦੋਂ ਇਹਨੂੰ ਬੰਨੂਗਾ ਨਾ, ਪਹਿਲਾਂ ਇੱਦਾਂ ਕਰਕੇ ਦੇਖ ਦੋਹਰਾ ਵੀ ਇੱਦਾਂ ਆ ਜਾਣਾ ਮੈਨੂੰ ਲੱਗਦਾ ਇੱਦਾਂ ਨਾ। ਤੈਨੂੰ ਹੱਥ ਲਾ ਮੈਨੂੰ ਹੱਥ ਨਹੀਂ ਲਾਉਣ ਦੇਣਾ ਇਹਨੇ। ਲਾ ਕੇ ਦੇਖਾਂ?
ਦੇਖ ਲਓ।
ਤੇ ਮੈਂ ਦੇਖਦੀ ਕਿਹੜੇ ਹਿਸਾਬ ਨਾਲ ਬੰਨਣੀ ਆ। ਮੈਨੂੰ ਮਾਰਨਾ ਬੰਨਣੀ।
ਸਹੀ ਹੈ, ਇਦਾਂ ਹੀ ਬੰਨ ਹੋ ਜਾਣੀ ਹੈ।
ਇਹਨੂੰ ਤੇ ਤੂੰ ਬੰਨ, ਇਹਨੂੰ ਮੈਨੂੰ ਮਾਰਨਾ ਆ ਜਿਹੜੇ ਹਿਸਾਬ ਨਾਲ ਘੁੰਮਦੀ ਆ ਨਾ। ਇਹਨੂੰ ਨਾ ਗੰਢ ਦੇ ਦੀ। ਕੁੱਟ ਕੇ ਬੰਨੀ ਜਿੱਦਾਂ ਨਾ ਉਹ ਨਿਕਲੇ ਨਾ, ਜਿੱਦਾਂ ਅੱਗੇ ਇੰਨੀ ਵਾਰੀ ਬੰਨੀਆਂ ਨਿਕਲ ਗਈਆਂ ਨਾ। ਹਾਂ, ਇੱਦਾਂ ਇੱਦਾਂ ਕਰਦੇ। ਹਾਂ, ਚੰਗੀਆਂ ਹੁੰਦੀਆਂ ਕਹਿੰਦੀਆਂ ਬੰਨਣੀਆਂ, ਨਾਲ ਨਜ਼ਰ ਨਾ ਲੱਗੂਗੀ ਜਦੋਂ ਸੂਊਗੀ ਨਾ। ਮਾੜੇ ਜਿਹੇ ਸਹੀ ਕਰਦੇ, ਸੋਹਣੀਆਂ ਲੱਗਣ, ਫੈਸ਼ਨੇਬਲ ਛੜਾਂ। ਹਾਂ, ਮੈਂ ਤਾਂ ਹੀ ਬਰੁੰਬਲ ਜਿਹਾ ਨਹੀਂ ਕੱਟਣ ਦਿੱਤਾ, ਮੈਂ ਕਿਹਾ ਸੋਹਣਾ ਲੱਗੂਗਾ। ਮੈਨੂੰ ਲੱਗਦਾ ਢਿੱਲੀ ਬੰਨੀ ਆ ਤੂੰ। ਹੈਂ?
ਜ਼ਿਆਦਾ ਟਾਈਟ ਵੀ ਨਹੀਂ ਬੰਨਣੀ।
ਮੇਲੇ ਤੇ ਗਏ ਜੀ, ਹਜੇ ਅਸੀਂ ਕੁਛ ਨਹੀਂ ਖਾਧਾ ਮਾਂ ਪੁੱਤ ਨੇ ਮੇਲੇ ਤੇ। ਤੇ ਮੈਂ ਤਾਂ ਠੀਕ ਆ ਉਹਦਾ, ਮੈਂ ਤਾਂ ਬਿਲਕੁਲ ਹੀ ਨਹੀਂ ਕੁਛ ਵੀ ਮੂੰਹ ਵੀ ਨਹੀਂ ਲਾਇਆ ਉੱਦਾਂ ਦੀ ਚੀਜ਼ ਨੂੰ, ਪਰ ਮਨੀ ਨੂੰ ਬੁਖਾਰ ਹੋ ਗਿਆ। ਹੁਣ ਠੀਕ ਆ? ਦੂਜੀ ਵੀ ਇੱਦਾਂ ਹੀ ਬੰਨ੍ਹਦੇ। ਵਲ ਦੇ ਕੇ, ਪਤਾ ਕਿੱਦਾਂ ਦਿੱਤਾ ਵਲ? ਇੱਕੋ ਜਿਹੀਆਂ ਹੀ ਆ। ਕੀ ਪਰਾਂਦੀ ਦੇ ਤਿੰਨ ਲੜ ਹੁੰਦੇ ਆ ਨਾ। ਜੈ ਬਾਬਾ ਜੀ, ਮਿਹਰ ਹੀ ਰੱਖੇ ਬਾਬਾ ਇੱਥੇ। ਉਦੋਂ ਆਪਣੀ ਪਹਿਲਣ ਗਾਂ ਸੀ ਨਾ ਜਿਹੜੀ ਉਦੋਂ ਆਪਾਂ ਨੂੰ ਦਿੱਤੀ ਸੀ ਆਪਾਂ ਹਨਾ, ਉਦੋਂ ਦਾ ਬਹੁਤ ਡਰ ਲੱਗਦਾ ਪਹਿਲਣ ਵੱਛੀਆਂ ਤੋਂ। ਮਿਹਰ ਹੀ ਰੱਖੇ ਬਾਬਾ, ਵਾਧਾ ਹੀ ਕਰੇ ਸਾਡੀ ਗੰਗਾ ਤੋਂ, ਸਾਡੇ ਘਰ ਵਾਧਾ ਹੀ ਹੋਵੇ, ਮੰਗੋ ਗੰਗਾ, ਹਨਾ ਮਨੀ।
ਘੁੱਟ ਕੇ ਬੰਨੀ। ਉੱਪਰ ਉੱਪਰ ਬੰਨ, ਉੱਪਰ। ਇੱਥੇ ਥੋੜੀ ਬੰਨੀ ਦੀ, ਹੋਰ ਉੱਪਰ ਕਰ, ਜਿੱਦਾਂ ਉਹ ਪਹਿਲੀ ਕੀਤੀ ਆ। ਬਹੁਤ ਕੋਡੇ ਹੋ ਕੇ ਪਸ਼ੂਆਂ ਨੂੰ ਪੱਠੇ ਖਾਣੇ ਪੈਂਦੇ ਆ, ਤਾਂ ਖੁਰਲੀ ਆਪਾਂ ਜਿੰਨਾ ਜਲਦੀ ਹੋ ਸਕੇ ਨਾ ਬਣਾਈਏ। ਦੱਸਿਓ ਬਈ ਤੁਹਾਡੇ ਚੋਂ ਵੀ ਜਿਹਨੂੰ ਵੀ ਨੌਲੇਜ ਆ ਵੀ ਚੰਗੀਆਂ। ਵੈਸੇ ਤਾਂ ਵਪਾਰੀ ਵਗੈਰਾ ਜੋ ਵੀ ਦੱਸਦੇ ਆ ਜਾਂ ਅਸੀਂ YouTube ਤੇ ਵੀ ਦੇਖਦੇ ਰਹੀਦੇ, ਚੰਗੀਆਂ ਹੁੰਦੀਆਂ ਕਹਿੰਦੇ ਛੜਾਂ ਬੰਨਣੀਆਂ। ਤੇ ਇਹਦੇ ਨਾਲ ਗਾਵਾਂ ਜਿਹੜੀਆਂ ਉਹ ਗਾਂ ਤੁਸੀਂ ਨਿਆਣਾ ਪਾ ਕੇ ਚੋਨੇ ਵੀ ਆ ਤਾਂ ਫਿਰ ਤੰਗੀ ਨਹੀਂ ਆਉਂਦੀ, ਗਿੱਝ ਜਾਂਦਾ ਪਸ਼ੂ। ਬਾਕੀ ਹੁਣ ਇਹਨਾਂ ਦਾ ਦੇਖਦੇ ਆ, ਹੋ ਲੈਣ ਇਹਨਾਂ ਨੂੰ। ਇੱਕ ਹੋਰ ਦੇ ਦੇ, ਪਰ ਇਹ ਮੈਨੂੰ ਢਿੱਲੀ ਲੱਗਦੀ ਮਨੀ।
ਨਹੀਂ, ਸਹੀ ਆ।
ਜੇ ਕੱਲ ਤੱਕ ਲੱਥ ਗਈ ਫੇਰ ਸਮਝ ਲੈ ਤੂੰ ਢਿੱਲੀ ਬੰਨੀ, ਕਿਉਂਕਿ ਨਾ ਇਹ ਤਿਲਕ ਜਾਂਦਾ ਹੁੰਦਾ ਇਹ ਵਾਲਾ ਉਹ। ਢਿੱਲੀ ਆ ਤੂੰ ਕਹਿਣਾ ਹੈ।
ਆਹ ਵਾਲੀ ਥਾਂ ਤੋਂ ਪਤਾ ਲੱਗਦਾ ਨਾ ਟਾਇਟ।
ਢਿੱਲੀ ਆ, ਇੱਥੋਂ ਹੀ ਤਾਂ ਪਤਾ ਲੱਗਦਾ, ਥੱਲੇ ਨੂੰ ਡਿੱਗ ਜਾਣੀ, ਜੋ ਡਿੱਗੀ ਗਿੱਟੇ ਥਾਣੀ ਨਿਕਲ ਆਉਣੀ ਬਾਹਰ। ਹੁਣ ਦੇਖ ਲੈਨੇ, ਪਰ ਮੈਨੂੰ ਢਿੱਲੀ ਲੱਗਦੀ ਆ, ਢਿੱਲੀ ਲੱਗਦੀ ਪਰ ਮੈਨੂੰ।
ਚੱਲ।
ਆ ਦੇ ਤਾਂ ਥੱਲੇ ਆ ਤੇ ਹੁਣੇ ਹੀ ਖਿਸਕ ਗਈ। ਬਹੁਤ ਸੋਹਣਾ, ਮੇਰੇ ਇਦਾਂ ਹੀ ਪੈਂਦੀ ਹੁੰਦੀ, ਕਹਿੰਦਾ ਹੁੰਦਾ ਨਾ ਤੂੰ ਫੇਕੀ ਹੋਇਆ। ਹੁਣ ਪਤਾ ਲੱਗਾ,
ਮੇਰੀ ਐਨਕ ਹੀ ਪੈਂਦੀ ਆ। ਬਸ ਮੰਨਦੇ ਆ।
ਹੁਣ ਪਤਾ ਲੱਗਾ ਇਦਾਂ ਚਪੇੜ ਪੈਂਦੀ।
ਕਿੱਥੇ?
ਇੱਥੇ ਨਜ਼ਰ ਨਾ ਲੱਗੂਗੀ। ਬੰਨਦੇ ਚੰਗੀ ਹੁੰਦੀ, ਉਹ ਮਾੜੀ ਥੋੜੀ ਹੁੰਦੀ।
ਓਏ ਮੰਗੋ ਆ। ਇਹ ਉਹਦੇ ਨਾਲੋਂ ਜ਼ਿਆਦਾ ਡਰਪੋਕ ਆ।
ਹਾਂ, ਫੇਕ ਆ। ਕੁਛ ਨਹੀਂ ਕਹਿਣਾ ਮੰਗੋ ਨੇ।
ਖਾਲੀ ਖਾਲੀ ਨੂੰ ਡਰ ਲੱਗਦਾ ਸੀ ਇੱਥੋਂ।
ਉੱਦਾਂ ਤਾਂ ਤੂੰ ਕਹਿੰਦਾ ਮੈਂ ਇਹਨਾਂ ਤੋਂ ਡਰਦਾ ਨਹੀਂ।
ਓਏ ਇਹ ਛੱਡ ਚੱਕਦੀ, ਇਹ ਨਹੀਂ ਮੇਰੇ ਵਾਲੀ ਚੱਕਦੀ।
ਇਹ ਮੇਰੇ ਵਾਰੀ ਚੱਕਦੀ ਆ। ਹੁਣ ਢਿੱਲੀ ਆ ਕਿੰਨੀ ਬੰਨਤੀ ਤੂੰ। ਤਾਂ ਨੂੰ ਕਰਦੇ ਕਰਦੇ ਕੁਛ ਨਹੀਂ ਹੁੰਦਾ, ਲੱਥ ਜਾਣੀ ਕੱਲ ਤੱਕ ਇਹ। ਹਾਂ ਹਾਂ, ਤੇ ਉਦਾਂ ਲੱਥੂਗੀ, ਮੈਂ ਦੁਬਾਰਾ ਤੇ ਕੋ ਕੱਸ ਕੇ ਬਣਾਉਣੀ ਆ, ਦੇਖ ਲਈ, ਕਿਉਂਕਿ ਇਹ ਬੰਨੀ ਦੀ ਹੁੰਦੀ ਆ ਜ਼ਰੂਰੀ, ਖਾਸ ਕਰ ਇਹਦੇ ਗੰਗਾ ਦੇ ਤਾਂ।
ਉਹ ਲੱਥੂਗੀ ਉਦੋਂ ਦੇਖਾਂਗੇ।
ਮੇਲੇ ਤੇ ਗਏ ਸੀ ਸਵੇਰੇ ਸਵੇਰੇ, ਟਾਈਮ ਨਾਲ ਕੰਮ ਨਿਬੇੜ ਕੇ ਗਏ, ਪਰ ਵਾਪਸ ਅੱਖਾਂ ਵੀ ਮੇਰੀਆਂ ਸੁੱਜੀਆਂ ਹੋਈਆਂ, ਦੇਖ ਮਨੀ ਹਜੇ ਹਨਾ ਥਕਾਵਟ, ਤੇ ਦੂਰ ਪੈ ਜਾਂਦਾ ਮੇਰਾ ਪੇਕਾ ਪਿੰਡ। ਕਮੈਂਟ ਦੇਖ ਕੇ ਮੇਲਾ ਆਏ ਆ ਦੇਖ ਕੇ, ਪਰ ਮਨ ਨਾ ਉਦਾਸ ਜਿਹਾ ਨਾ। ਤੇਰੇ ਨਾਲ ਵੀ ਇਦਾਂ ਹੀ ਆ?
ਹੂੰ। ਨਹੀਂ।
ਮੇਰੇ ਨਾਲ ਇਦਾਂ ਹੀ ਆ, ਪਤਾ ਨਹੀਂ ਕਾਹਤੋਂ। ਜਿਹਨੂੰ ਕਹਿ ਲਓ ਨਾ ਉਹ ਇੱਕ ਅੱਗੇ ਜਿੱਦਾਂ ਐਕਟਿਵ ਜੇ ਨਹੀਂ ਸੀ ਹੋਈਦਾ ਕੰਮ ਨੂੰ।
ਹੂੰ।
ਮੈਂ ਕਿਹਾ ਜਿੱਦਾਂ ਅੱਗੇ ਐਕਟਿਵ ਜੇ ਹੋਈਦਾ, ਸੁਸਤੀ ਜਿਹੀ ਨਹੀਂ ਲੱਗਦੀ, ਪਤਾ ਨਹੀਂ ਦਿਨ ਹੀ ਇੱਦਾਂ ਦੇ ਆ, ਠੰਡੇ ਜਿਹੇ ਹੋ ਗਿਆ ਖਰਾ ਮੌਸਮ।
ਹੂੰ।
ਮੌਸਮ ਬਹੁਤ ਠੰਡਾ ਹੋ ਗਿਆ ਨਾ, ਗੜੇ ਪਏ ਕਈ ਪਾਸੇ।
ਹੂੰ।
ਕਈਆਂ ਨੇ ਵੀਡੀਓ ਪਾਈ ਹੋਈ ਉੱਤੇ, ਕੀ ਕਹਿੰਦੇ ਆ, ਫੇਸਬੁੱਕ ਤੇ ਗੜਿਆਂ ਦੀ। ਵੇਲਾਂ ਹੋ ਗਈਆਂ ਕਰੇਲਿਆਂ ਦੀਆਂ?
ਹੈਂ?
ਕਰੇਲਿਆਂ ਦੀ ਵੇਲਾਂ ਦੇਖਣ ਨਹੀਂ ਗਏ ਆਪਾਂ।
ਹਾਂ, ਗਏ ਨਹੀਂ।
ਹੁਣ ਮੀਂਹ ਨਾਲ ਹੋਰ ਵੀ ਹੋ ਜਾਣੀਆਂ ਵਧੀਆ ਮੈਨੂੰ ਲੱਗਦਾ।
ਹੂੰ।
ਪਾਣੀ ਪੂਣੀ ਲੱਗ ਗਿਆ ਨਾ। ਦੇਖੋ ਇੱਦਾਂ ਸਫਾਈ ਕੀਤੀ ਹੋਵੇ ਸੋਹਣਾ ਲੱਗਦਾ। ਦਿਖਾ ਉੱਧਰ ਸਾਰੇ ਸਫਾਈ ਕੀਤੀ। ਇਹ ਇੱਦਾਂ ਸ਼ਾਮ ਨੂੰ ਸਫਾਈ ਕਰ ਦੋ ਨਾ ਤੇ ਸਵੇਰ ਨੂੰ ਜਿਹੜਾ ਉਹ ਖਲਾਰਾ ਘੱਟ ਹੁੰਦਾ। ਜੇ ਪਸ਼ੂਆਂ ਨੂੰ ਗੋਹੇ 'ਚ ਹੀ ਖੜੇ ਰੱਖੋ ਫਿਰ ਖਲਾਰਾ ਬਹੁਤ ਹੁੰਦਾ।
ਹੂੰ।
ਸਵੇਰ ਸ਼ਾਮ ਝਾੜੂ ਲਾ ਕੇ ਨਾ ਟਾਈਮ ਹੀ ਨਹੀਂ ਲੱਗਦਾ। ਆਪਾਂ ਆਪਣੇ ਸਬਸਕ੍ਰਾਈਬਰ ਦੇ ਕਮੈਂਟ ਪੜ੍ਹਨੇ ਆ, ਸਾਰਿਆਂ ਦੇ ਨਾਮ ਲੈਣੇ, ਟਾਈਮ ਹੀ ਨਹੀਂ ਲੱਗਦਾ। ਕਿਸੇ ਦਿਨ ਇੱਥੇ ਹੀ ਬਣਾਵਾਂਗੇ ਕਿਸੇ ਦਿਨ ਵਲੌਗ ਨਾ।
ਹਾਂਜੀ।
ਜੇ ਯੁੱਧ ਲੱਗ ਗਿਆ ਤੇ ਆਪਾਂ ਨੂੰ ਵੀ ਬਾਰਡਰ ਇੰਨੀ ਦੂਰ ਤਾਂ ਨਹੀਂਗਾ ਹਨਾ, ਇੱਥੇ ਵੀ ਕੋਈ ਪਤਾ ਲੱਗ ਸਾਰੇ ਰੌਲਾ ਪਊਗਾ ਹਨਾ।
ਹੂੰ। ਪੂਰੇ ਇੰਡੀਆ 'ਚ ਪੈਣਾ ਆ।
ਨਹੀਂ, ਕਿਉਂਕਿ ਆਪਾਂ ਨੂੰ ਬਾਰਡਰ ਇੰਨੀ ਦੂਰ ਤਾਂ ਨਹੀਂ, ਆਪਣੇ ਤੋਂ ਕਿੰਨੇ ਕਿਲੋਮੀਟਰ ਹੈ ਬਾਰਡਰ ਅੰਮ੍ਰਿਤਸਰ ਤੋਂ ਗਾਂਹ ਵਾਹਗਾ ਬਾਰਡਰ। ਸਹੀ ਕਰਾਂਗੇ ਨਾ?
ਹਾਂਜੀ।
ਤੇ ਚੋਕਰ ਅਸੀਂ ਜੀ ਬਣਾ ਲਿਆ ਸੀਗਾ, ਦਿਖਾਈਏ ਤੁਹਾਨੂੰ ਕਿੱਦਾਂ ਦਾ ਬਣਾਇਆ ਚੋਕਰ ਅਸੀਂ। ਪਸਾਈ ਆ, ਪੀਸਿਆ ਆਪਾਂ ਉਹਦੇ ਵਾਂਗੂ, ਸੂਜੀ ਵਾਂਗੂ, ਸੂਜੀ ਵਾਂਗੂ ਕਿ 2-3 ਘੰਟਿਆਂ 'ਚ ਫੁੱਲ ਜਾਂਦਾ ਇਹ ਵਾਲਾ ਚੋਕਰ ਹੁਣ। ਤੇ ਇੱਕ ਆਪਾਂ ਨੂੰ ਕਮੈਂਟ ਆਇਆ ਸੀ ਜਸਕਰਨ, I think Jaskaran Singh, ਹਾਂ ਜਸਕਰਨ ਸਿੰਘ ਹੀ ਸੀਗੇ, ਉਹਨਾਂ ਨੇ ਕਿਹਾ ਸੀ ਵੀ ਲੀਵਰ ਟੌਨਿਕ ਜਿਹੜਾ ਇਹਨੂੰ ਰੈਗੂਲਰ ਨਾ ਪਾਓ ਲਗਾਤਾਰ। ਮੈਂ ਮਨਵੀਰ ਨੂੰ ਕਹਿ ਦਿੱਤਾ ਸੀ, ਹਟ ਗਿਆ ਪਾਉਣੋਂ ਹਨਾ।
ਹਾਂਜੀ।
ਹੁਣ ਹਫ਼ਤੇ 'ਚ 2 ਕੁ ਵਾਰੀ ਪਾਈਦਾ, ਰੈਗੂਲਰ ਜਿਹੜਾ ਉਹ ਨਹੀਂ ਪਾਈਦਾ, ਆਪਾਂ 2 ਕੁ ਵਾਰੀ ਪਾਈਦਾ। ਤੇ ਆਪਾਂ ਚੋਕਰ ਬਣਾ ਲਿਆ। ਇੱਕ ਟਾਈਮ ਪੱਠੇ ਨਹੀਂ ਵੀ ਹੋਣ ਪਾਉਣ ਨੂੰ ਜਾਂ ਨਹੀਂ ਵੀ ਬੰਦਾ ਵੱਢ ਸਕਦਾ ਤੇ ਚੋਕਰ ਹੀ ਭੇਜ ਦਿੰਦਾ। ਇਹ ਤਾਂ ਖੁਸ਼ ਹੋ ਕੇ ਖਾਂਦੀਆਂ ਚੋਕਰ ਦਾ, ਇਹੋ ਪੱਠਿਆਂ ਨਾਲ ਖੁਸ਼ ਹੋ ਕੇ ਖਾਂਦੀਆਂ ਹਨਾ।
ਹੂੰ।
ਬਸ ਜਲਦੀ ਸਾਡਾ ਥੋੜ੍ਹਾ ਜਿਹਾ ਮਨੀ ਨੂੰ ਛੁੱਟੀਆਂ ਹੋ ਲੈਣ, ਕਿਉਂਕਿ ਯੂਨੀਵਰਸਿਟੀ ਤੋਂ ਛੁੱਟੀ ਨਹੀਂ ਮਿਲਦੀ, ਛੁੱਟੀਆਂ ਹੋ ਲੈਣ ਤੇ ਤੂੜੀ ਵੀ ਸਾਡੀ ਬਸ ਮੇਰੇ ਖਿਆਲ 'ਚ 10 ਕੁ ਦਿਨ ਦੀ ਹੋਣੀ ਮਸੀਂ, ਹੈ ਨਾ?
ਨਹੀਂ, ਉਹ ਵੀ ਇਹ 15-20 ਦਿਨ ਨਿਕਲ ਜਾਣੇ ਆ, ਮਹੀਨਾ ਵੀ ਮੈਨੂੰ ਲੱਗਦਾ ਕੋਲ।
ਜ਼ਿਆਦਾ ਹੀ ਆ। ਹਾਂ, ਜਦ ਤੱਕ ਜੂਨ ਦੀਆਂ ਛੁੱਟੀਆਂ ਆ ਜਾਣੀਆਂ ਤੇ ਫਿਰ ਜੂਨ ਦੀਆਂ ਛੁੱਟੀਆਂ 'ਚ ਅਸੀਂ ਜੇ ਇੱਥੇ ਖੁਰਲੀ ਬਣਵਾਉਂਦੇ ਆ, ਤੇ ਕਿਉਂਕਿ ਇਹ ਹੁਣ ਚੱਕ ਕੇ ਅਸੀਂ ਉੱਧਰ ਸਿੱਟਾਂਗੇ, ਫਿਰ ਤੋਂ ਚੰਗਾ ਅਸੀਂ ਆਹ ਵਾਲਾ ਮਹੀਨਾ ਜਿਹੜਾ ਕੱਢ ਹੀ ਲਈਏ ਤੇ ਜੂਨ ਦੇ ਵਿੱਚ ਉਹਨੂੰ ਕੀ ਕਹੀਦਾ, ਫਿਰ ਇੱਥੇ ਕੋਈ ਖੁਰਲੀਆਂ ਇੱਧਰਲੇ ਪਾਸੇ ਬਣਵਾਵਾਂਗੇ।
ਹੂੰ।
ਦੇਖਦੇ ਆ ਕਿੱਦਾਂ ਹੁੰਦੀ ਆ। ਕਈ ਪਤਾ ਨਹੀਂ, ਮਤਲਬ ਕਿ ਕਈ ਮਤਲਬ ਕਿ ਲੋਕ ਮਿਲਦੇ ਆ, ਜਿੱਦਾਂ ਅਸੀਂ ਗੱਲ ਕਰਦੇ ਉਹਨਾਂ ਨਾਲ ਤੇ ਅਸੀਂ ਪਸ਼ੂ ਰੱਖੇ ਆ ਜਾਂ ਅਸੀਂ ਪਸ਼ੂਆਂ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਵਾ, ਬਹੁਤੇ ਤਾਂ ਮੋਟੀਵੇਟ ਕਰਦੇ ਆ ਵੀ ਹਾਂ ਵੀ ਜੇ ਮਿਹਨਤ ਕਰੋ ਤੇ ਇਹਦੇ ਨਾਲ ਫਾਇਦਾ ਹੁੰਦਾ। ਬਹੁਤੇ ਡੀਮੋਟੀਵੇਟ ਵੀ ਕਰ ਦਿੰਦੇ ਆ ਵੀ ਤੁਸੀਂ ਐਵੇਂ ਪੰਗੇ 'ਚ ਪੈ ਗਏ ਪਸ਼ੂਆਂ ਦੇ ਵਿੱਚ, ਇਹਨਾਂ ਵਿੱਚ ਕੁਛ ਨਹੀਂ ਰੱਖਿਆ, ਮੁੰਡੇ ਨੂੰ ਬਾਹਰ ਭੇਜ ਦਿਓ। ਬਾਹਰ ਤਾਂ ਚੱਲ ਅਸੀਂ ਭੇਜਣਾ ਹੀ ਨਹੀਂ, ਉਹ ਤਾਂ ਸਾਡਾ ਆਪਣਾ ਪਰਸਨਲ ਡਿਸੀਜ਼ਨ ਆ ਵੀ ਬਾਹਰ ਤਾਂ ਅਸੀਂ ਇਹਨੂੰ ਭੇਜਣਾ ਹੀ ਨਹੀਂ। ਤੇ ਕਈ ਕਹਿ ਦਿੰਦੇ ਇਹਦੇ ਵਿੱਚ ਕੁਛ ਨਹੀਂ ਰੱਖਿਆ ਪਸ਼ੂਆਂ 'ਚ ਜਾਂ ਇਹ ਜੇ ਵੋ। ਤੇ ਬਾਕੀ ਜੇ ਆਪਾਂ ਇੱਕ ਗਾਂ ਦੀ ਸੋਚੀਏ ਮੰਗੋ ਦਾ, ਤੇ ਆਪਣਾ ਖਰਚਾ ਤਾਂ ਕੱਢ ਲੈਂਦੀ ਸੌਖਾ।
ਹੂੰ। ਹਾਂਜੀ।
ਜਿੱਦਾਂ ਅਸੀਂ ਘਰ ਦੇ ਦੁੱਧ ਦਾ ਖਰਚਾ ਸਾਡਾ ਬਚ ਜਾਂਦਾ, ਚਾਹੇ ਅਸੀਂ 2 ਕਿੱਲੋ ਰੱਖ ਲਈਏ, ਚਾਹੇ 3, ਚਾਹੇ 4 ਕਿੱਲੋ ਰੱਖ ਲਈਏ, ਜਿੱਥੇ ਸਾਨੂੰ ਮੁੱਲ ਲੈਣਾ ਪੈਂਦਾ ਸੀ, ਕਿੱਥੇ ਸਾਡਾ ਉਹੀ ਖਰਚਾ ਜਿਹੜਾ ਬਚਦਾ। ਤੇ ਬਾਕੀ ਫੀਡ ਦਾ ਖਰਚਾ ਹੋ ਗਿਆ, ਕੋਈ ਮਾੜੀ ਮੋਟੀ ਇਹਨੂੰ ਢਿੱਲ ਮੱਠ ਆ ਜਾਂ ਕਿੱਦਾਂ, ਤੇ ਚੋਕਰ ਬਣਾਇਆ, ਚੋਕਰ ਵੀ ਸਮਝ ਲੈ ਇਹਦੇ ਸਿਰ ਤੇ ਬਣਾਇਆ, ਪਹਿਲੇ ਪੈਸੇ ਆਪਾਂ ਇਹਦੇ ਘਰ ਯੂਜ਼ ਕਰ ਲਏ ਸੀ, ਹਨਾ।
ਹੂੰ।
ਤੇ ਇਹ ਆਪਣਾ ਖਰਚਾ ਜਿੱਦਾਂ ਇੱਕ ਗਾਂ ਜਿਹੜਾ ਉਹ ਸੌਖਾ ਕੱਢ ਲੈਂਦੀ ਆ ਤੇ ਘਰ ਦਾ ਦੁੱਧ ਦਾ ਖਰਚਾ ਜਿਹੜਾ ਉਹ ਬਚਦਾ। ਦੇਖਾਂਗੇ ਹੌਲੀ ਹੌਲੀ ਇੱਕ ਹੋਰ ਲਵਾਂਗੇ, ਵਧਾਵਾਂਗੇ ਕੰਮ। ਤੇ ਓਕੇ ਬਾਏ ਜੀ, ਫਿਰ ਮਿਲਾਂਗੇ ਜੀ। ਪਰ ਜਿਹਨਾਂ ਜਿਹਨਾਂ ਨੂੰ ਸਾਡਾ ਪਲੀਜ਼ ਘਰੇਲੂ ਵਲੋਗ ਸਾਡੇ ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਇੱਕ ਨਵੇਂ ਵਲੋਗ ਦੇ ਨਾਲ।